Hello friends, welcome to my channel Study All in One. ਕੀ ਹਾਲ ਚਾਲ ਹੈ ਤੁਹਾਡਾ? ਤਾਂ ਸਵਾਗਤ ਹੈ ਤੁਹਾਡਾ ਇੱਕ ਹੋਰ ਵੀਡੀਓ ਦੇ ਵਿੱਚ। ਦੇਖਦੇ ਹਾਂ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ PSTET ਦੇ ਰਿਜ਼ਲਟ ਦੀ ਜਿਹੜੀ ਵੇਟ ਕਰਨ ਲੱਗ ਰਹੀ ਸੀ, ਠੀਕ ਹੈ। PSTET ਦੇ ਰਿਜ਼ਲਟ ਦੇ ਬਾਰੇ ਇੱਕ ਬਹੁਤ ਹੀ ਵੱਡੀ ਅਪਡੇਟ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ ਕਿ ਇੱਕ ਨੋਟਿਸ ਆਇਆ ਹੈ, ਨੋਟਿਸ ਗਰੁੱਪਾਂ ਦੇ ਵਿੱਚ ਫੈਲ ਰਿਹਾ ਹੈ। ਕੀ ਹੈ ਨੋਟਿਸ ਦੇ ਵਿੱਚ? PSTET Punjab ਰਾਜ ਅਧਿਆਪਕ ਯੋਗਤਾ ਟੈਸਟ PSTET ਜਿਹੜਾ ਸਾਲ 2024 ਦੀ ਪ੍ਰੀਖਿਆ ਜੋ ਕਿ ਮਿਤੀ 1/12/2024 ਨੂੰ ਕੰਡਕਟ ਕਰਵਾਈ ਗਈ ਸੀ, ਉਸ ਦਾ ਨਤੀਜਾ 19/2/2025 ਨੂੰ ਘੋਸ਼ਿਤ ਕੀਤਾ ਜਾ ਰਿਹਾ ਹੈ, ਠੀਕ ਹੈ। ਕੱਲ੍ਹ ਨੂੰ ਤੁਹਾਡਾ ਜਿਹੜਾ ਰਿਜ਼ਲਟ ਹੈ ਉਹ ਆਉਣ ਜਾ ਰਿਹਾ। ਬਹੁਤ ਹੀ ਜ਼ਿਆਦਾ ਅਪਡੇਟ, ਮਤਲਬ ਵੇਟ ਨੇ ਜਿਹੜੇ ਉਹ ਬੱਚੇ ਕਰ ਰਹੇ ਸੀ, ਤਾਂ ਇਹ ਤੁਹਾਡੇ ਵਾਸਤੇ ਬਹੁਤ ਹੀ ਵੱਡੀ ਅਪਡੇਟ ਆਈ ਹੈ। ਤੁਸੀਂ ਆਪਣੇ ਲੌਗਇਨ ID ਤੋਂ pstetpseb.ac.in 'ਤੇ ਲੌਗਇਨ ਕਰਕੇ, ਤੁਸੀਂ ਆਪਣੀ ID login ਕਰਕੇ ਆਪਣਾ ਰਿਜ਼ਲਟ ਹੈ ਜਿਹੜਾ ਉਹ ਕੱਲ੍ਹ ਨੂੰ ਦੇਖ ਸਕਦੇ ਹੋ ਅਤੇ ਉਸ ਸਮੇਂ ਵੀ ਤੁਹਾਡੇ ਨਾਲ ਅਪਡੇਟ ਸਾਂਝੀ ਕੀਤੀ ਜਾਊਗੀ ਜਦੋਂ ਤੁਹਾਡਾ ਰਿਜ਼ਲਟ ਹੈ ਜਿਹੜਾ ਸਾਈਟ 'ਤੇ ਅਪਲੋਡ ਹੋ ਚੁੱਕਿਆ ਹੋਊਗਾ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਅਤੇ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਇਸ ਚੈਨਲ ਦੇ ਉੱਪਰ ਕਰਵਾਈ ਜਾਊਗੀ। ਅਤੇ ਮਿਲਦੇ ਹਾਂ, ਤਾਂ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਆਪਣੇ ਫਰੈਂਡਸ ਦੇ ਕੋਲ ਸ਼ੇਅਰ ਕਰ ਦਿਓ। Thanks for watching, guys.